ਤਸਵੀਰਾਂ ਲੁਧਿਆਣਾ ਦੇ ਬੱਸ ਸਟੈਂਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਵੱਡੇ ਵੱਡੇ ਕੰਟੇਨਰ ਅਤੇ ਗੱਤੇ ਦੇ ਬਕਸੇ ਨਜ਼ਰ ਆ ਰਹੇ ਹੋਣਗੇ। ਦਰਅਸਲ ਇਹਨਾਂ ਬਕਸਿਆਂ ਤੇ ਡੱਬਿਆਂ ਦੇ ਵਿੱਚ ਉਹ ਸਮਾਨ ਹੈ ਜਿਸ ਨੂੰ ਦੇਖ ਕੇ ਸਿਹਤ ਵਿਭਾਗ ਦੇ ਹੋਸ਼ ਉੱਡ ਗਏ ਨੇ ਕਿ ਆਖਿਰ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਇਹ ਕੀ ਕੁਝ ਹੋ ਰਿਹਾ ਹੈ। ਤੇ ਤਸਵੀਰਾਂ 'ਚ ਤੁਹਾਨੂੰ ਇੱਕ ਕੋਲ ਖੜੀ ਬੱਸ ਵੀ ਨਜ਼ਰ ਆ ਰਹੀ ਹੋਵੇਗੀ, ਜਿਸ ਦੀ ਕਿ ਡਿੱਕੀ ਪਿੱਛੋਂ ਖੁੱਲੀ ਹੋਈ ਹੈ ਤੇ ਉਸ ਦੇ ਵਿੱਚੋਂ ਹੀ ਇਹ ਵੱਡੇ ਵੱਡੇ ਡੱਬੇ ਅਤੇ ਬਕਸੇ ਕੱਢੇ ਗਏ ਨੇ। ਤੇ ਇਹ ਬੱਸ ਰਾਜਸਥਾਨ ਤੋਂ ਆਈ ਹੈ, ਜਿਸ ਦੇ ਲੁਧਿਆਣਾ ਬੱਸ ਸਟੈਂਡ ਪਹੁੰਚਣ ਦੇ ਉੱਪਰ ਸਿਹਤ ਵਿਭਾਗ ਨੂੰ ਇਸ ਦੀ ਸੂਚਨਾ ਮਿਲੀ ਤੇ ਇਹਨਾਂ ਦੇ ਅੰਦਰ ਮਿਲੀਆਂ ਮਠਿਆਈਆਂ ਅਤੇ ਖੋਇਆ ਦੇਖ ਕੇ ਸਿਹਤ ਵਿਭਾਗ ਵੀ ਹੈਰਾਨ ਹੈ।
ਸਾਡੇ ਵੱਲੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੋਂ ਰਾਜਸਥਾਨ ਤੋਂ ਖੋਇਆ ਔਰ ਸਵੀਟਸ ਆ ਰਹੀਆਂ ਔਰ ਉਹ
ਹਾਂਜੀ।
ਖੋਇਆ ਔਰ ਸਵੀਟਸ ਆ ਰਹੇ ਹੈ। ਔਰ ਅੱਜ ਅਸੀਂ ਮਾਰਨਿੰਗ ਤੋਂ ਹੀ ਇੱਥੇ ਲੱਗੇ ਹੋਏ ਹਾਂ। ਮਾਰਨਿੰਗ ਤੋਂ ਅਸੀਂ ਦੋ ਬੱਸਿਸ ਰੋਕੀਆਂ, ਇੱਕ ਨੂੰ ਚੈੱਕ ਕੀਤਾ, ਉਹਦੇ ਵਿੱਚ ਨਹੀਂ ਕੁਝ ਮਿਲਿਆ, ਪਰ ਇੱਕ ਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲਸ ਆਫ ਖੋਇਆ, ਸਵੀਟ ਖੋਇਆ ਵੀ ਹੈ ਔਰ ਫਿੱਕਾ ਖੋਇਆ ਵੀ ਹੈ, ਪਲੱਸ ਸਾਡੇ ਕੁਝ ਮਿਠਾਈਆਂ ਵੀ ਮਿਲੀਆਂ ਤੇ ਇਹਨਾਂ ਦੇ ਸੈਂਪਲਸ ਲਏ ਜਾਣਗੇ ਔਰ ਇਹਨਾਂ ਨੂੰ ਸੀਜ਼ ਕੀਤਾ ਜਾਏਗਾ।
ਮੈਮ, ਕਿਹੜੀਆਂ ਦੁਕਾਨਾਂ ਤੇ ਜਾਣਾ ਸੀ? ਕੋਈ ਜਾਣਕਾਰੀ ਮਿਲੀ ਹੈ ਕਿ ਉੱਥੇ ਵੀ ਛਾਪਾ ਮਾਰਿਆ ਜਾ ਸਕੇ?
ਨਹੀਂ, ਉਹ ਬਿਲਸ ਨੂੰ ਦੇਖ ਕੇ ਅਸੀਂ ਡਿਸਕਲੋਜ਼ ਕਰਦੇ ਹਾਂ, ਅੰਡਰ ਇਨਵੈਸਟੀਗੇਸ਼ਨ।
ਕਿੰਨੇ ਕੁ ਕੁਇੰਟਲ ਹੈਗਾ ਜੀ ਇਹ ਮਾਲ?
ਅਰਾਊਂਡ 6 ਕੁਇੰਟਲਸ ਹੈਗਾ।
ਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਮੈਮ?
ਮੈਡਮ, ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ, ਲੱਗਦਾ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਅੱਗੇ ਚੱਲਦੀਆਂ ਰਹਿਣਗੀਆਂ? ਕਿਉਂਕਿ ਪਿੱਛੇ ਵੀ ਜਿਹੜੇ ਬੜੀਆਂ ਸਮਝੇ।
ਬਿਲਕੁਲ ਨਹੀਂ, ਬਿਲਕੁਲ ਚੱਲਦੀਆਂ ਰਹਿਣਗੀਆਂ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਬਿਲਕੁਲ ਕੋਈ ਢਿੱਲ ਨਾ ਕਰਦੇ ਹੋਏ ਅੱਜ ਮਾਰਨਿੰਗ 5 ਵਜੇ ਤੋਂ ਇੱਥੇ ਸਾਡੀ ਟੀਮਸ ਲੱਗੀਆਂ ਹੋਈਆਂ।
ਮੈਮ, ਕਿਹੜੀ ਜਗ੍ਹਾ ਤੋਂ ਆਇਆ ਜੀ ਇਹ?
ਮੈਮ, ਆਇਆ ਕਿੱਥੋਂ ਸਮਾਨ, ਕਿੱਥੋਂ ਆਇਆ?
ਰਾਜਸਥਾਨ ਤੋਂ।
ਰਾਜਸਥਾਨ ਤੋਂ ਹੈ।
ਪਹਿਲਾਂ ਗੱਡੀਆਂ 'ਚ ਆਉਂਦਾ ਸੀ ਜਦੋਂ ਤੁਸੀਂ ਪਿੱਛੇ ਫੜਿਆ ਸੀ ਮੈਮ, ਤੇ ਹੁਣ ਇਹ ਬੱਸਾਂ ਦੇ ਥਰੂ ਆਉਣ ਲੱਗ ਗਏ ਜੀ।
ਇਹ ਅਸੀਂ ਦੋ ਵਾਰ ਲਾਸਟ ਈਅਰ ਦੀਵਾਲੀ ਦੇ ਆਸ-ਪਾਸ ਵੀ ਫੜਿਆ ਸੀ, ਉਹ ਵੀ ਸੇਮ ਬੱਸਿਸ ਸੀਗੀਆਂ ਔਰ ਤੇ ਇਹ ਸੈਕਿੰਡ ਟਾਈਮ ਅਸੀਂ ਕੀਤਾ ਹੈਗਾ।
ਅੱਛਾ ਜੀ। ਕੋਈ ਓਨਰ ਦਾ ਪਤਾ ਲੱਗਿਆ, ਕੋਈ ਓਨਰ ਕੌਣ ਆ?
ਮੈਮ, ਹੋਰ ਵੀ ਮਿਲਕ ਪ੍ਰੋਡਕਟ ਹੈਗੇ ਨੇ?
ਓਨਰ ਆਫ
ਓਨਰ ਜਿਹੜਾ ਇਹਦਾ ਮਾਲ ਜਿਹੜਾ ਵੀ ਖੋਇਆ ਵਗੈਰਾ ਬਰਾਮਦ ਕੀਤਾ।
ਕੋਈ ਬਿੱਲ
ਹਾਂ, ਉਹ ਬਿਲਸ ਦੇ ਉੱਤੇ ਉਹਦਾ ਨਾਮ ਲਿਖਿਆ ਹੁੰਦਾ।
ਅੱਛਾ।
ਅੱਛਾ ਮੈਮ, ਇਹਦਾ ਜਿਹੜਾ ਮਿਲਕ ਪ੍ਰੋਡਕਟ ਹੀ ਨੇ ਇਹਦੇ ਚ?
ਨਹੀਂ, ਮਿਲਕ ਪ੍ਰੋਡਕਟ ਹੀ ਹੈ।
ਕੀ ਕੀ ਹੈਗਾ, ਥੋੜਾ ਦੱਸੋ।
6 ਕੁਇੰਟਲ ਦੇ ਆਸ-ਪਾਸ ਖੋਇਆ ਹੈਗਾ ਔਰ ਕੁਛ
ਹਾਂਜੀ।
ਸੋਨ ਪਾਪੜੀ, ਸੋਨ ਪਾਪੜੀ,
ਰਸਗੁੱਲੇ, ਇਨਕਲੂਡਿੰਗ ਰਸਗੁੱਲੇ 6 ਕੁਇੰਟਲ ਹੈ।
ਅੱਛਾ।
ਸੋਨ ਪਾਪੜੀ ਵੀ ਹੈ ਜੀ?
ਸੋਨ ਪਾਪੜੀ ਵੀ ਹੈ। ਸੋਨ ਪਾਪੜੀ ਦਾ ਵੇਟ ਕਿੰਨਾ ਕੁ ਹੈਗਾ?
ਠੀਕ।
ਕਿੰਨੀ ਕੁ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹਦੇ ਅਸੀਂ ਸੈਂਪਲਸ ਭਰ ਰਹੇ ਹਾਂ। ਸੈਂਪਲਸ ਭਰ ਕੇ ਲੈਬ 'ਚ ਭੇਜਾਂਗੇ। ਜੋ ਵੀ ਰਿਜ਼ਲਟਸ ਆਉਣਗੇ, ਉਹਦੇ ਬੇਸਿਸ 'ਤੇ ਅਸੀਂ ਆਪਣਾ ਨੈਕਸਟ ਐਕਸ਼ਨ ਲਵਾਂਗੇ। ਹੁਣ ਐਟ ਪ੍ਰੈਜ਼ੈਂਟ ਅਸੀਂ ਸੀਜ਼ ਕਰ ਰਹੇ ਹੈਗੇ ਹਾਂ ਔਰ ਉਹਨੂੰ ਅੰਡਰ ਸਿਕਿਉਰਿਟੀ ਰੱਖਾਂਗੇ।
ਲੋਕਾਂ ਨੂੰ ਕੀ ਸੁਨੇਹਾ ਮੈਮ ਤੇ ਦੁਕਾਨਦਾਰਾਂ ਨੂੰ ਕੀ ਅਪੀਲ ਆ, ਕਿਉਂਕਿ ਲੋਕ ਜਿਹੜੇ ਮੰਗਵਾਉਂਦੇ ਨੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਨੇ ਜੀ।
ਖਾਣ ਪੀਣ ਦੇ ਸ਼ੌਕੀਨ ਆ ਜੀ।
ਦੇਖੋ, ਲੋਕਾਂ ਨੂੰ ਤਾਂ ਇਹੀ ਅਪੀਲ ਮੈਂ ਕਰਾਂਗੀ ਕਿ ਖਾਣ ਪੀਣ ਵੇਲੇ ਬਹੁਤ ਧਿਆਨ ਦਿਓ ਔਰ ਮੋਸਟਲੀ ਅੱਛੇ ਬ੍ਰੈਂਡਡ, ਅੱਛੀਆਂ ਸ਼ੋਪਸ ਤੋਂ ਖਰੀਦੋ ਨਾਲ ਹੀ ਮੈਂ FBOs ਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਜੋ ਵੀ ਦੇ ਰਹੇ ਹੋ ਉਹਨੂੰ ਸਟੈਂਡਰਡ ਮੇਨਟੇਨ ਕਰੋ ਔਰ ਕੁਝ ਵੀ ਨਕਲੀ ਜਾਂ ਕੁਝ ਵੀ ਹਾਰਮਫੁਲ ਐਡਡ ਮਟੀਰੀਅਲ ਦੇ ਨਾਲ ਨਾ ਸੇਲ ਕਰੋ ਤੇ ਲੋਕਾਂ ਦੀ ਸਿਹਤ ਦਾ ਧਿਆਨ ਤੁਸੀਂ ਵੀ ਰੱਖੋ ਤੇ ਲੋਕਾਂ ਨੂੰ ਖੁਦ ਵੀ ਰੱਖਣਾ ਚਾਹੀਦਾ।
ਦੱਸ ਦਈਏ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਜਿਸ ਦੇ ਚਲਦਿਆਂ ਮਠਾਈਆਂ ਵਿਕਰੀ ਵੀ ਵੱਧ ਗਈ ਹੈ ਤੇ ਉੱਥੇ ਹੀ ਦੂਜੇ ਪਾਸੇ ਨਕਲੀ ਮਠਾਈਆਂ ਬਣਾਉਣ ਵਾਲੇ ਵੀ ਐਕਟਿਵ ਹੋ ਗਏ ਨੇ ਤੇ ਇਸੇ ਦੇ ਤਹਿਤ ਹੀ ਅੱਜ ਲੁਧਿਆਣਾ ਦੇ ਬੱਸ ਸਟੈਂਡ ਤੇ ਸਿਹਤ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਜੋ ਇਹਨਾਂ ਪਦਾਰਥਾਂ ਦੇ ਸੈਂਪਲ ਭਰੇ ਗਏ ਨੇ, ਉਹਨਾਂ ਦੀ ਜਾਂਚ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਨੇ। Jagbani ਟੀਵੀ ਦੇ ਲਈ ਲੁਧਿਆਣਾ ਤੋਂ ਰਾਜੇਸ਼ ਗੌਤਮ ਦੀ ਰਿਪੋਰਟ।